ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾ ਸੰਗਤ ਜੀ ਆਪਣੀ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਕਿ ਅੰਮ੍ਰਿਤ ਵੇਲੇ ਉੱਠਣ ਵਾਲੇ ਭੈਣ ਭਰਾ ਭੁੱਲ ਕੇ ਵੀ ਇਹ ਤਿੰਨ ਗਲਤੀਆਂ ਨਾ ਕਰੋ ਤਾਂ ਇਹ ਤਿੰਨ ਗਲਤੀਆਂ ਕਿਹੜੀਆਂ ਨੇ ਅਤੇ ਕੀ ਸਾਡਾ ਨੁਕਸਾਨ ਕਰਦੀਆਂ ਨੇ ਇਸ ਬਾਰੇ ਆਪਾਂ ਅੱਜ ਦੀ ਇਹ ਵੀਡੀਓ ਦੇ ਵਿੱਚ ਗੱਲ ਕਰਨ ਜਾ ਰਹੇ ਹਾਂ ਤਾਂ ਸੰਗਤ ਜੀ ਆਪ ਜੀ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਕਿਉਂਕਿ ਜਦੋਂ ਆਪਾਂ ਅਧੇ ਅਦੋਰੇ ਗੱਲ ਸੁਣਦੇ ਹਾਂ ਤਾਂ ਗੱਲ ਦੀ ਪੂਰੀ ਸਮਝ ਨਹੀਂ ਆਉਂਦੀ ਕਿ ਕੀ ਸਮਝਾਉਣ ਦੀ ਕੋਸ਼ਿਸ਼ ਕੀਤੀ ਹੈ ਇਸ ਲਈ ਆਪ ਜੀ ਵੀਡੀਓ ਨੂੰ ਪੂਰਾ ਜ਼ਰੂਰ ਸੁਣਿਓ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਚ ਰੋਲ ਲਗਵਾ ਦੇਣਾ ਜੀ ਸੰਗਤ ਜੀ ਆਪਾਂ ਹਮੇਸ਼ਾ ਗੱਲ ਕਰਦੇ ਹਾਂ ਕਿ ਅਮਰਤ ਵੇਲੇ ਦਾ ਵੇਲਾ ਬਹੁਤ ਹੀ ਪਾਵਰਫੁੱਲ ਵੇਲਾ ਹੈ ਬੜਾ ਤਾਕਤਵਰ ਵੇਲਾ ਹੈ ਅਤੇ ਇਹ ਵੇਲਾ ਮਿਲਦਾ ਵੀ ਬੜੇ ਵੱਡੇ ਭਾਗਾਂ ਦੇ ਨਾਲ ਹੈ ਕਿਉਂਕਿ ਹਰੇਕ ਦਿਵਸ ਦੀ ਗੱਲ ਨਹੀਂ ਹੈ ਅਮਰਤ ਵੇਲੇ ਦੇ ਵਿੱਚ ਜਾਗਣਾ ਜੋ ਅਮਰਤ ਵੇਲੇ ਦੇ ਵਿੱਚ ਜਾਗਦੇ ਨੇ ਉੱਠਦੇ ਨੇ ਉਹਨਾਂ ਦੇ ਉੱਤੇ ਸਤਗੁਰ ਸੱਚੇ ਪਾਤਸ਼ਾਹ ਜੀ ਦੀ ਬਹੁਤ ਕਿਰਪਾ ਹੁੰਦੀ ਹੈ ਮਹਾਪੁਰਖ ਜੀ ਤਾਂ ਇਥੋਂ ਤੱਕਰ ਕਹਿੰਦੇ ਹਨ ਕਿ ਸਤਗੁਰ ਸੱਚੇ ਪਾਤਸ਼ਾਹ ਜੀ ਦੀ ਮਿਹਰ ਉਹਨਾਂ ਦੀ ਖੁਸ਼ੀ ਦੀ ਨਿਸ਼ਾਨੀ ਹੀ ਇਹ ਹੈ ਔਰ ਸਭ ਤੋਂ ਪਹਿਲਾਂ ਉਸ ਮਨੁੱਖ ਦੇ ਝੋਲੀ ਦੇ ਵਿੱਚ ਅਮਰਤ ਵੇਲੇ ਦੀ ਦਾਤ ਪਾ ਦਿੰਦੇ ਹਨ ਜਿਸ ਮਨੁੱਖ ਤੇ ਪਾਸ਼ਾ ਖੁਸ਼ ਹੁੰਦੇ ਹਨ ਉਸ ਮਨੁੱਖ ਨੂੰ ਉਦਮੀ ਬਣਾ ਦਿੰਦੇ ਹਨ ਉਹਨੂੰ ਅਮਰਤ ਵੇਲਾ ਬਖਸ਼ ਦਿੰਦੇ ਹਨ ਤਾਂ ਇਸ ਕਰਕੇ ਜੇਕਰ ਇਹ ਵੇਲਾ ਮਿਲੇ ਤਾਂ ਸਤਿਗੁਰੂ ਸੱਚੇ ਪਾਸ਼ਾ ਜੀ ਦਾ ਕੋਟਨ ਕੋਟ ਸ਼ੁਕਰਾਨਾ ਕਰਨਾ ਚਾਹੀਦਾ ਹੈ ਧੰਨਵਾਦ ਕਰਨਾ ਚਾਹੀਦਾ ਹੈ ਕਿ ਸਤਿਗੁਰੂ ਸੱਚੇ ਪਾਸ਼ਾ ਤੁਹਾਡਾ ਬਹੁਤ ਬਹੁਤ ਸ਼ੁਕਰਾਨਾ ਕਿ ਤੁਸੀਂ ਮੇਰੇ ਤੇ ਕਿਰਪਾ ਕੀਤੀ ਪੁਰਖੇ ਵੀ ਕਦੇ ਇਹ ਨਹੀਂ ਕਹਿਨਾ ਕਿ ਅੰਮ੍ਰਿਤ ਵੇਲੇ ਦੇ ਵਿੱਚ ਮੈਂ ਉੱਠ ਰਿਹਾ ਹਾਂ ਹਮੇਸ਼ਾ ਕਹਿਣਾ ਕਿ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਦੇ ਨਾਲ ਉੱਠ ਰਿਹਾ ਹਾਂ ਪਾਤਸ਼ਾਹ ਖੁਦ ਉਠਾਉਂਦੇ ਨੇ ਭਾਵ ਕਿ ਪਹਿਲੀ ਗਲਤੀ ਇਹ ਹੈ ਕਿ ਕਦੇ ਵੀ ਅੰਮ੍ਰਿਤ ਵੇਲੇ ਉੱਠਣ ਦਾ ਮਾਣ ਹੰਕਾਰ ਨਹੀਂ ਕਰਨਾ ਕਿਉਂਕਿ ਜਦੋਂ ਹੀ ਸਾਡੇ ਮਨ ਅੰਦਰ ਹਉਮੈ ਆਈ ਸਮਝੋ ਸਾਡੇ ਨਾਮ ਦੀ ਕਮਾਈ ਵਿਅਤ ਗਈ ਕਈ ਵਾਰ ਇਸ ਹਉਮੈ ਹੰਕਾਰ ਦਾ ਸਾਨੂੰ ਖੁਦ ਨੂੰ ਪਤਾ ਨਹੀਂ ਲੱਗਦਾ ਕੋਝ ਲੋਗ ਆਪਣੇ ਅੰਮ੍ਰਿਤ ਵੇਲੇ ਉਠਾਂ ਦਾ ਭਜਨ ਬੰਦਗੀ ਕਰਨ ਦਾ ਹਿਮਾਣ ਕਰ ਬੈਠਦੇ ਹਨ ਸੋਚਦੇ ਹਨ ਕਿ ਮੈਂ ਉੱਠ ਰਿਹਾ ਹਾਂ ਮੈਂ ਨਾਮ ਜਪ ਰਿਹਾ ਹਾਂ ਪਰ ਸਾਨੂੰ ਇਹ ਨਹੀਂ ਪਤਾ ਕਿ ਅਸੀਂ ਸਤਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਤੋਂ ਬਿਨਾਂ ਉਹਨਾਂ ਦਾ ਨਾਮ ਵੀ ਨਹੀਂ ਜਪ ਸਕਦੇ ਇਦਾਂ ਹੀ ਕਹਿੰਦੇ ਹਨ ਕਿ ਇੱਕ ਵਾਰ ਇੱਕ ਮਨੁੱਖ ਬਹੁਤ ਹੀ ਭਜਨ ਬੰਦਗੀ ਕਰਦਾ ਸੀ ਤਾਂ ਕਿਸੇ ਦੂਸਰੇ ਮਨੁੱਖ ਨੇ ਉਹਨੂੰ ਆ ਕੇ ਇੱਕ ਤਾਨਾ ਇੱਕ ਮੇਨਾ ਮਾਰਿਆ ਕਿ ਆ ਕਿ ਤੂੰ ਸਵੇਰੇ ਸ਼ਾਮ ਬਹੁਤ ਭਜਨ ਬੰਦਗੀ ਕਰਦਾ ਹੈ ਪਰਮਾਤਮਾ ਦਾ بڑا ਨਾਮ ਜਪਦਾ ਹੈ ਕਦੇ ਤੈਨੂੰ ਪਰਮਾਤਮਾ ਨੇ ਦਰਸ਼ਨ ਦਿੱਤੇ ਹਨ ਕਹਿੰਦੇ ਕਿ ਜਦੋਂ ਇਹ ਤਾਨਾ ਵਜਿਆ ਤਾਂ ਉਹ ਨਾਮ ਜਪਣ ਵਾਲੀ ਰੋ ਦੇ ਗਲ ਮਨ ਨੂੰ ਲੱਗ ਗਈ ਕਈ ਵਾਰ ਕੁਝ ਲੋਕ ਗੱਲ ਹੀ ਇਸ ਤਰੀਕੇ ਦੇ ਨਾਲ ਕਰਦੇ ਹਨ ਕਿ ਸਾਡੇ ਮਨ ਦੇ ਵਿੱਚ ਸ਼ੰਕਾ ਪੈਦਾ ਹੋ ਜਾਂਦਾ ਹੈ ਉਹਦੇ ਵੀ ਮਨ ਦੇ ਵਿੱਚ ਇਹ ਵਿਚਾਰ ਚੱਲਣ ਲੱਗੇ ਕਿਹ ਹੱਤਾ ਇਹ ਸੱਚ ਹੀ ਹੈ ਮੈਂ ਸਵੇਰੇ ਸ਼ਾਮ ਰੱਬ ਦਾ ਨਾਮ ਜਪਦਾ ਹਾਂ ਪਰ ਕਹਿੰਦੇ ਮੈਨੂੰ ਪਰਮਾਤਮਾ ਨੇ ਦਰਸ਼ਨ ਤਾਂ ਦਿੱਤੇ ਨਹੀਂ ਕੀ ਪਤਾ ਉਹਨਾਂ ਨੂੰ ਮੇਰੇ ਕੀ ਪਤਾ ਉਹਨਾਂ ਨੂੰ ਮੇਰਾ ਜਪਿਆ ਹੋਇਆ ਨਾਮ ਪ੍ਰਵਾਨ ਨਾ ਹੋਵੇ ਕਿ ਨਾ ਹੀ ਕੋਈ ਸਬੂਤ ਮਿਲੇ ਕਿ ਮੇਰਾ ਜਪਿਆ ਹੋਇਆ ਪਰਮਾਤਮਾ ਨੂੰ ਪ੍ਰਵਾਨ ਹੋ ਰਿਹਾ ਹੈ ਕਹਿੰਦੇ ਕਿ ਉਹ ਜਦ ਅਗਲੇ ਦਿਨ ਸਵੇਰੇ ਉੱਠ ਕੇ ਭਜਨ ਬੰਦਕੇ ਕਰਨ ਲੱਗਾ ਤਾਂ ਇੱਕ ਰੋਸ ਜ਼ਾਹਰ ਕੀਤਾ ਪਰਮਾਤਮਾ ਦੇ ਨਾਲ ਕਿ ਪਰਮਾਤਮਾ ਇੰਨਾ ਚਿਰ ਹੋ ਗਿਆ ਮੈਨੂੰ ਤੇਰੀ ਬੰਦਗੀ ਕਰਦਿਆਂ ਨੂੰ ਪਰ ਤੁਸੀਂ ਕਦੇ ਮੈਨੂੰ ਦਰਸ਼ਨ ਨਹੀਂ ਦਿੱਤੇ ਕਦੇ ਨਹੀਂ ਦੱਸਿਆ ਕਿ ਮੇਰਾ ਜਪਿਆ ਹੋਇਆ ਤੁਹਾਨੂੰ ਪ੍ਰਵਾਨ ਹੋ ਰਿਹਾ ਜਾਂ ਨਹੀਂ ਤੁਹਾਡੇ ਤੱਕ ਪਹੁੰਚ ਰਿਹਾ ਹੈ ਕਿ ਨਹੀਂ ਤਾਂ ਕਹਿੰਦੇ ਅਗੋ ਪਰਮ ਪਿਤਾ ਪਰਮਾਤਮਾ ਨੇ ਆਵਾਜ਼ ਦਿੱਤੀ ਕਿ ਬੰਦਿਆ ਜੇ ਤੇਰਾ ਇੱਕ ਵਾਰੀ ਜਪਿਆ ਹੋਇਆ ਮੈਂ ਪ੍ਰਵਾਨ ਕਰਦਾ ਹਾਂ ਤਾਂ ਹੀ ਦੂਸਰੀ ਵਾਰ ਮੇਰਾ ਨਾਮ ਆਪਣੀ ਰਸਨਾ ਤੇ ਲਿਆ ਸਕਦਾ ਹੈ ਜਦੋਂ ਤੂੰ ਇੱਕ ਵਾਰ ਵਾਇਗਰੂ ਕਿਹਾ ਜੇਕਰ ਮੈਂ ਤੇਰਾ ਉਹ ਵਾਇਗਰੂ ਪ੍ਰਵਾਨ ਕੀਤਾ ਦੂਜੀ ਵਾਰ ਤੂੰ ਤਾਂ ਕਹਿ ਪਾਵੇਂਗਾ ਮੇਰੀ ਪ੍ਰਵਾਨਗੀ ਤੋਂ ਬਿਨਾ ਮੇਰੀ ਮਰਜ਼ੀ ਤੋਂ ਬਿਨਾ ਕੋਈ ਨਾਮ ਵੀ ਨਹੀਂ ਜਪ ਸਕਦਾ ਸੋ ਸੰਗਤ ਜੀ ਇਹ ਨਿੱਕੀ ਜਿਹੀ ਕਹਾਣੀ ਸਾਨੂੰ ਇਹ ਸਮਝਾਉਂਦੀ ਹੈ ਕਿ ਪਰਮਪਿਤਾ ਪਰਮਾਤਮਾ ਦੀ ਮਰਜ਼ੀ ਤੋਂ ਬਿਨਾ ਅਸੀਂ ਉਹਨਾਂ ਦਾ ਨਾਮ ਵੀ ਨਹੀਂ ਜਪ ਸਕਦੇ ਜੇ ਜਪ ਰਹੇ ਹਾਂ ਤਾਂ ਵਾਇਗਰੂ ਜੀ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ ਕਿ ਪਰਮਾਤਮਾ ਤੇਰਾ ਸ਼ੁਕਰ ਹੈ ਸ਼ੁਕਰ ਹੈ ਤੁਸੀਂ ਮੇਰੇ ਤੇ ਇਹ ਕਿਰਪਾ ਕੀਤੀ ਨਾਲ ਹੀ ਅਰਦਾਸ ਬੇਨਤੀ ਕਰਦੇ ਨੇ ਕਿ ਪਰਮਾਤਮਾ ਇਹ ਕਿਰਪਾ ਮੇਰੇ ਤੇ ਸਦਾ ਹੀ ਬਣਾਈ ਰੱਖਿਓ ਅਮਰਤ ਵੇਲੇ ਦਾ ਜਾਗਣਾ ਤੇ ਅਮਰਤ ਵੇਲੇ ਦੀ ਭਜਨ ਬੰਦਗੀ ਆਖਰੀ ਸਵਾਸਾਂ ਤੱਕ ਇਹ ਕਿਰਪਾ ਬਣਾਈ ਰੱਖਿਓ ਰੋਜ਼ ਹੀ ਅਮਰਤ ਵੇਲੇ ਉਠਾਉਣਾ ਆਪਣਾ ਨਾਮ ਜਪਾਉਣਾ ਭਾਵ ਕੇ ਉਠਣ ਦਾ ਕ੍ਰੈਡਿਟ ਕਦੇ ਵੀ ਆਪਣੇ ਆਪ ਨੂੰ ਨਹੀਂ ਦੇਣਾ ਕਿ ਮੈਂ ਉਠ ਰਿਹਾ ਹਾਂ ਕੈਨ ਪਰਮਾਤਮਾ ਜੀ ਉਠਾਰੇ ਨੇ ਭਜਨ ਬੰਦਗੀ ਦੀ ਸੇਵਾ ਕਰਵਾ ਰਏ ਨੇ ਉਸ ਤੋਂ ਬਾਅਦ ਗੱਲ ਕਰਦੇ ਦੂਸਰੀ ਗਲਤੀ ਦੀ ਕੁਝ ਪੈਨਪਰਾ ਅੰਮ੍ਰਿਤ ਵੇਲੇ ਉਠਤਾ ਪੈਂਦੇ ਹਨ ਪਰ ਉਹਨਾਂ ਨੂੰ ਅੰਮ੍ਰਿਤ ਵੇਲੇ ਦੀ ਕੀਮਤ ਦਾ ਨਹੀਂ ਪਤਾ ਕਿ ਇਹ ਵੇਲਾ ਕਿੰਨਾ ਪਾਵਰਫੁਲ ਹੈ ਇਸ ਕਰਕੇ ਉਹ ਅੰਮ੍ਰਿਤ ਵੇਲੇ ਉੱਠ ਕੇ ਪਰਮਪితਾ ਪਰਮਾਤਮਾ ਜੀ ਦਾ ਨਾਮ ਨਹੀਂ ਜਪਦੇ ਕੁਝ ਲੋਕ ਉੱਠਦੇ ਅਸਾਰ ਮੋਬਾਈਲ ਚਲਾਉਣਾ ਸ਼ੁਰੂ ਕਰ ਦਿੰਦੇ ਹਨ ਤੇ ਜਦੋਂ ਹੀ ਸਾਡੇ ਹੱਥ ਵਿੱਚ ਮੋਬਾਈਲ ਫੋਨ ਆਉਂਦਾ ਹੈ ਦਾ ਸਭ ਨੂੰ ਪਤਾ ਕਿ ਅੱਧਾ ਘੰਟਾ ਪੌਣਾ ਘੰਟਾ ਕਿੱਥੇ ਗਿਆ ਪਤਾ ਹੀ ਨਹੀਂ ਲੱਗਦਾ ਕੁਝ ਲੋਕ ਇਸ ਕੰਮ ਦੇ ਵੇਲੇ ਨੂੰ ਇੱਧਰ ਉੱਧਰ ਦੀਆਂ ਖਬਰਾਂ ਰੇਲਾਂ ਦੇਖਣ ਦੇ ਵਿੱਚ ਲਗਾ ਦਿੰਦੇ ਨੇ ਕੁਝ ਲੋਕ ਉੱਡਦੇ ਅਸਾਰ ਆਪਣੇ ਦੁਨੀਆਵੀ ਕੰਮ ਧੰਦੇ ਕਰਨੇ ਸ਼ੁਰੂ ਕਰ ਦਿੰਦੇ ਹਨ ਪਰ ਸੰਗਤ ਜੀ ਇਹ ਵੇਲਾ ਗੁਰੂ ਨਾਨਕ ਪਾਤਸ਼ਾਹ ਜੀ ਦਾ ਵੇਲਾ ਹੈ ਉਹ ਪਰਮ ਪਿਤਾ ਪਰਮਾਤਮਾ ਜੀ ਦਾ ਵੇਲਾ ਹੈ ਇਸ ਵੇਲੇ ਦੇ ਵਿੱਚ ਉੱਠ ਕੇ ਜੋ ਮਨੁੱਖ ਭਜਨ ਬੰਦਗੀ ਕਰਦੇ ਨੇ ਪਰਮਾਤਮਾ ਦਾ ਨਾਮ ਚਾਪਦੇ ਨੇ ਉਹ ਸਤਿਗੁਰ ਸੱਚੇ ਪਾਸ਼ਾ ਜੀ ਨੂੰ ਬਹੁਤ ਪਿਆਰੇ ਲੱਗਦੇ ਨੇ ਪਾਸ਼ਾ ਉਹਨਾਂ ਦੇ ਉੱਤੇ ਹੋਰ ਕਿਰਪਾ ਕਰਦੇ ਨੇ ਵਾਹਿਗੁਰੂ ਜੀ ਤੋਂ ਅੰਮ੍ਰਿਤ ਵੇਲਾ ਮੰਗਣਾ ਹੈ ਨਾਲ-ਨਾਲ ਅੰਮ੍ਰਿਤ ਵੇਲੇ ਦੀ ਭਜਨ ਬੰਦਗੀ ਵੀ ਮੰਗਣੀ ਹੈ ਕਿ ਪਾਸ਼ਾ ਮੈਨੂੰ ਐਸੀ ਮੱਤ ਦਿਓ ਕਿ ਮੈਂ ਉੱਠ ਕੇ ਤੁਹਾਡਾ ਨਾਮ ਜਪ ਸਕਾਂ ਆਪ ਹੀ ਸਿਰ ਉੱਤੇ ਮੇਰ ਪ੍ਰਿਆਹ ਰੱਖ ਕੇ ਇਹ ਵੇਲੇ ਦੇ ਵਿੱਚ ਉਠਾ ਲੈਣਾ ਆਪਣਾ ਨਾਮ ਜਪਾ ਲੈਣਾ ਕੁਝ ਲੋਕ ਇਸ ਵੇਲੇ ਦੇ ਵਿੱਚ ਉਠੇ ਟਾਈਮ ਦੇਖਿਆ ਜਾਂ ਕੋਈ ਕਿਰਿਆ ਸੋਧਣ ਲਈ ਉੱਠਦੇ ਨੇ ਫਿਰ ਤੋਂ ਦੁਬਾਰਾ ਸੌਂ ਜਾਂਦੇ ਨੇ। પ્રસੰਗ ਜੀ ਜਦੋਂ ਵੀ ਇਸ ਵੇਲੇ ਦੇ ਵਿੱਚ ਜਾਗ ਆ ਜਾਵੇ ਸਮਝੋ ਅੱਜ ਮੇਰੇ ਪਰਮਪੀਤਾ ਪਰਮਾਤਮਾ ਮੇਰੇ ਤੇ ਬਹੁਤ ਖੁਸ਼ ਨੇ। ਮੈਨੂੰ ਕੁਝ ਦੇਣਾ ਚਾਹੁੰਦੇ ਨੇ। ਉਸੇ ਵੇਲੇ ਉੱਠ ਕੇ ਬੈਠ ਜਾਣਾ। ਜੇ ਕੋਈ ਇਸ਼ਨਾਨ ਕਰ ਸਕਦਾ ਹੈ ਇਸ਼ਨਾਨ ਕਰ ਲਵੇ। ਜੇ ਇਸ਼ਨਾਨ ਨਹੀਂ ਕੀਤਾ ਜਾਂਦਾ ਤਾਂ ਉਦਾਂ ਹੀ ਮੂੰਹ ਹੱਥ ਧੋ ਕੇ ਬਿਸਤਰ ਤੇ ਬੈਠ ਕੇ ਨਾਮ ਜਪ ਲਵੇ। ਅੱਖਾਂ ਦੇ ਪਾਣੀ ਦੇ ਛਿੱਟੇ ਵੀ ਨਹੀਂ ਮਾਰ ਸਕਦੇ। ਤਾਂ ਦੋਸਤੋਂ ਉਦਾਂ ਹੀ ਪਿਸਤਾ ਦੇ ਉੱਤੇ ਬੈਠ ਕੇ ਨਾਮ ਚੱਪ ਲੋ ਲੰਮੇ ਪਾਏ ਪਾਏ ਚੱਪ ਲੋ ਜੱਪਿਆ ਹੋਇਆ ਫਾਲ ਤੁਹਾਨੂੰ ਜ਼ਰੂਰ ਮਿਲੇਗਾ ਪਰ ਜੱਪੋ ਜ਼ਰੂਰ ਕਈ ਮਹਾਪੁਰਖ ਜੀ ਕਹਿੰਦੇ ਕਿ ਜਦੋਂ ਸਾਨੂੰ ਸਵੇਰੇ 2 ਵਜੇ ਤੋਂ ਪਹਿਲਾਂ ਜਾਂ 2 ਵਜੇ ਤੋਂ ਬਾਅਦ ਜਾਗ ਹੁੰਦੀ ਹੈ ਤਾਂ ਇਹ ਵੇਲੇ ਦੇ ਇੱਕ ਇੱਕ ਪਲ ਇੱਕ ਇੱਕ ਸ਼ੈਨ ਨੂੰ ਸੰਭਾਲਣਾ ਹੈ ਗੁਰੂ ਲੇਖੇ ਲਾਉਣਾ ਹੈ ਇਹਦੇ ਵਿੱਚ ਨਹਾਉਣ ਵਾਲੇ ਪਾਸੇ ਜਾਣਾ ਹੀ ਨਹੀਂ ਚਾਹੀਦਾ ਇਸ ਵੇਲੇ ਦੇ ਵਿੱਚ ਸਿਮਰਨ ਕਰਨਾ ਚਾਹੀਦਾ ਹੈ ਪਰਮਾਤਮਾ ਦਾ ਨਾਮ ਜਪਣਾ ਚਾਹੀਦਾ ਹੈ ਇਸ ਇਸ਼ਨਾਨ 3 ਵਜੇ ਤੋਂ ਬਾਅਦ ਕਰੋ ਬਾਕੀ ਸੋ ਆਪੋ ਆਪਣੀ ਮਰਜ਼ੀ ਹੈ ਜੇ ਤੁਹਾਨੂੰ ਲੱਗਦਾ ਹੈ ਕਿ ਇਸ਼ਨਾਨ ਕਰਕੇ ਬੈਠਣਾ ਸੌਖਾ ਲੱਗਦਾ ਹੈ ਤਾਂ ਇਸ਼ਨਾਨ ਕਰਕੇ ਬੈਠ ਜਾਓ ਜੇ ਇਸ਼ਨਾਨ ਕਰਨਾ ਔਖਾ ਲੱਗ ਰਿਹਾ ਹੈ ਤਾਂ ਫਿਰ ਇੱਕ ਵਾਰ ਉਹਦਾ ਹੀ ਬੈਠਣਾ ਸ਼ੁਰੂ ਕਰ ਦਿਓ ਬਾਕੀ ਕਿਰਪਾ ਵਾਹਿਗੁਰੂ ਜੀ ਆਪੇ ਹੀ ਕਰ ਦੇਣਗੇ ਬਾਕੀ ਇਸ਼ਨਾਨ ਸਸਵਨ ਸਾਡੇ ਸਰੀਰ ਦੀ ਸਬ ਸਫਾਈ ਦੇ ਨਾਲ ਸਾਡੇ ਚੁਸਤੇ ਫੁਰਤੀ ਦੇ ਨਾਲ ਸੰਬੰਧ ਹੈ ਕਿ ਜਦੋਂ ਆਪਾਂ ਇਸ਼ਨਾਨ ਕਰਦੇ ਹਾਂ ਇੱਕ ਤਾਂ ਸਰੀਰ ਦੀ ਸਬ ਸਫਾਈ ਹੁੰਦੀ ਹੈ ਦੂਸਰਾ ਸਾਡਾ ਆਲਸ ਨੀਂਦ ਦਾ ਘੇਰਾ ਟੁੱਟ ਜਾਂਦਾ ਹੈ ਅਸੀਂ ਚੁਸਤੀ ਫੁਰਤੀ ਦੇ ਵਿੱਚ ਆ ਜਾਂਦੇ ਹਾਂ ਬਾਕੀ ਨਾਮ ਜਪਣਾ ਜਿਆਦਾ ਜ਼ਰੂਰੀ ਹੈ ਇਸ਼ਨਾਨ ਜੇ ਕੀਤਾ ਜਾਂਦਾ ਤਾਂ ਬਹੁਤ ਵਧੀਆ ਗੱਲ ਹੈ ਜੇਕਰ ਸਮੱਸਿਆ ਆ ਰਹੀ ਹੈ ਦਾ ਸਰੀਰਕ ਸਮੱਸਿਆ ਹੈ ਤਾਂ ਫਿਰ ਮਨ ਦੇ ਵਿੱਚ ਕੋਈ ਸ਼ੰਕਾ ਨਹੀਂ ਲੈ ਕੇ ਆਉਣਾ ਤੁਸੀਂ ਉਦਾਂ ਵੀ ਚੰਗੀ ਤਰ੍ਹਾਂ ਹੱਥ ਮੂੰਹ ਧੋ ਕੇ ਵਾਇਗਰੋ ਵਾਇਗਰੋ ਜਪ ਸਕਦੇ ਹੋ ਉਸ ਤੋਂ ਬਾਅਦ ਤੀਸਰੀ ਗੱਲ ਤੇ ਮਹਾਪੁਰਖ ਜੀ ਕਹਿੰਦੇ ਕਿ ਕੁਝ ਭੈਣ ਭਰਾ ਕੁਝ ਸੰਗਤਾਂ ਅਮਰਤ ਵੇਲੇ ਉੱਠ ਕੇ ਬਹੁਤ ਭਜਨ ਬੰਦਗੀ ਕਰਦੇ ਨੇ ਪਹਿਲਾਂ ਮਾਲਕ ਦਾ ਸਿਮਰਨ ਫਿਰ ਗੁਰਬਾਣੀ ਦਾ ਪਾਠ ਕੇ ਤਨ ਗੁਰੂ ਘਰੇ ਜਾ ਕੇ ਸੇਵਾ ਕਰਨੇ ਭਾਵ ਕੇ ਪੂਰਾ ਅੰਮ੍ਰਿਤ ਵੇਲਾ ਸੰਭਾਲਦੇ ਨੇ ਰਜ ਕੇ ਅੰਮ੍ਰਿਤ ਵੇਲੇ ਦੇ ਚੰਨਾਮ ਦੀ ਕਮਾਈ ਕਰਦੇ ਨੇ ਪਰ ਉਹ ਕਮਾਈ ਨੂੰ ਸੰਭਾਲ ਨਹੀਂ ਪਾਉਂਦੇ ਕਿਸੇ ਨਾ ਕਿਸੇ ਦੀ ਨਿੰਦਿਆ ਚੁਗਲੀ ਕਰਕੇ ਕਿਸੇ ਦੀ ਬੁਰਾਈ ਕਰਕੇ ਜਾਂ ਕਿਸੇ ਬਾਰੇ ਮਨ ਦੇ ਵਿੱਚ ਮਾੜਾ ਸੋਚ ਕੇ ਆਪਣੇ ਕੀਤੀ ਹੋਈ ਨੇਕ ਕਮਾਈ ਨੂੰ ਗਵਾਹ ਬੈਣਦੇ ਹਨ ਇਹਨਾਂ ਗੱਲਾਂ ਦਾ ਵੀ ਧਿਆਨ ਰੱਖਣਾ ਕਿ ਕਦੇ ਵੀ ਕਿਸੇ ਦੇ ਕਿਸੇ ਦਾ ਮਾੜਾ ਨਹੀਂ ਸੋਚਣਾ ਕਿਸੇ ਦਾ ਮਾੜਾ ਨਹੀਂ ਕਰਨਾ ਕਿਸੇ ਦੇ ਪ੍ਰਤੀ ਮਨ ਵਿੱਚ ਕੋਈ ਇਰਖਾ ਪਾਉਣਾ ਲੈ ਕੇ ਨਹੀਂ ਆਉਣੀ ਨਾ ਨਿੰਦਿਆ ਚੁਗਲੀ ਕਰਨੀ ਜਦੋਂ ਅਸੀਂ ਕਿਸੇ ਦੀ ਨਿੰਦਿਆ ਚੁਗਲੀ ਕਰਦੇ ਹਾਂ ਬੁਰਾਈ ਕਰਦੇ ਹਾਂ ਸਮਝੋ ਉਸ ਬੰਦੇ ਦੇ ਮੈਲ ਨੂੰ ਆਪਣੀ ਰਸਨਾ ਦੇ ਨਾਲ ਸਾਫ਼ ਕਰਦੇ ਹਾਂ ਉਹਦੇ ਜੋ ਵੀ ਔਗਣ ਜੋ ਵੀ ਕਮੀਆਂ ਬਾਰੇ ਅਸੀਂ ਗੱਲ ਕਰਦੇ ਹਾਂ ਉਹ ਸਾਰੀਆਂ ਕਮੀਆਂ ਸਮਝੋ ਆਪਣੇ ਸਿਰ ਤੇ ਲੈ ਲਈਆਂ ਇਹ ਗਲਤੀ ਨਹੀਂ ਕਰਨੀ ਸੰਗਤ ਜੀ ਮੁਕਦੀ ਗੱਲ ਇਹ ਕਿ ਜੇਕਰ ਵਾਈਗ੍ਰੋ ਜੀ ਦੀ ਕਿਰਪਾ ਦੇ ਨਾਲ ਅਮਰਤ ਵੇਲੇ ਦਾ ਉੱਠਣਾ ਮਿਲਿਆ ਹੈ ਅਮਰਤ ਵੇਲੇ ਤੁਸੀਂ ਉੱਠ ਕੇ ਅਮਰਤ ਵੇਲੇ ਤੁਸੀਂ ਉੱਠ ਰਹੇ ਹੋ ਜਾਗ ਰਹੇ ਹੋ ਤਾਂ ਫਿਰ ਅਮਰਤ ਵੇਲੇ ਤੇ ਇੱਕ ਇੱਕ ਪਲ ਇੱਕ ਇੱਕ ਛੇਨ ਨੂੰ ਸੰਭਾਲਣਾ ਹੈ ਸਭ ਤੋਂ ਪਹਿਲਾਂ ਵਾਈਗਰੂ ਜੀ ਦਾ ਸ਼ੁਕਰਾਨਾ ਕਰਨਾ ਹੈ ਇਸ ਵੇਲੇ ਲਈ ਕਿ ਵਾਈਗਰੂ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਅਮਰਤ ਵੇਲੇ ਦੇ ਵਿੱਚ ਉਠਾ ਦਿੱਤਾ ਇਸ ਵੇਲੇ ਲਈ ਧੰਨਵਾਦ ਕਰਨਾ ਹੈ ਤੇ ਨਾਲ ਦੀ ਨਾਲ ਅਗਲੇ ਦਿਨ ਦੇ ਲਈ ਵੀ ਇਹ ਵੇਲਾ ਮੰਗ ਲੈਣਾ ਹੈ ਫਿਰ ਪਰਮਾਤਮਾ ਦਾ ਹਰ ਇੱਕ ਦਿੱਤੇ ਹੋਏ ਦਾਤ ਦੇ ਲਈ ਸ਼ੁਕਰਾਨਾ ਕਰਨਾ ਸੋਨੇ ਸਰੀਰ ਤੋਂ ਲੈ ਕੇ ਕਾਰ-ਬਾਰ ਪਰਿਵਾਰ ਕਾਰੋਬਾਰ ਹਰ ਇੱਕ ਚੀਜ਼ ਦੇ ਲਈ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ ਸਤਗੁਰ ਸੱਚੇ ਪਾਸ਼ਾ ਜੀ ਦੇ ਨਾਮ ਦਾ ਸਿਮਰਨ ਕਰਨਾ ਹੈ ਗੁਰਮੰਤਰ ਮੂਲ ਮੰਤਰ ਅਤੇ ਗੁਰਬਾਣੀ ਦਾ ਪਾਠ ਜ਼ਰੂਰੀ ਹੈ ਬਾਕੀ ਜੋ ਵੀ ਭੈਣ ਭਰਾ ਜਿਸ ਵੀ ਧਰਮ ਦੇ ਵਿੱਚ ਹਨ ਜਿਸ ਵੀ ਕਰੋ ਨੂੰ ਇਸਤ ਨੂੰ ਮੰਨਦੇ ਹਨ ਜਿਸ ਦਾ ਵੀ ਨਾਮ ਜਪਦੇ ਹਨ ਇਸ ਵੇਲੇ ਦੇ ਵਿੱਚ ਨਾਮ ਜਪਣਾ ਚਾਹੀਦਾ ਹੈ ਕਿਉਂਕਿ ਇਹ ਵੇਲਾ ਪਰਮਾਤਮਾ ਦੀ ਭਜਨ ਬੰਦਗੀ ਦਾ ਵੇਲਾ ਹੈ ਸਭ ਤੋਂ ਪਹਿਲਾਂ ਦਿਨ ਦੀ ਸ਼ੁਰੂਆਤ ਪ੍ਰਮਾਤਮਾ ਦੀ ਭਜਨ ਬੰਦਗੀ ਤੋਂ ਕਰਨੀ ਹੈ ਨਾਮ ਤੋਂ ਕਰਨੀ ਹੈ ਫਿਰ ਉਸ ਤੋਂ ਬਾਅਦ ਆਪਾਂ ਆਪਣੀ ਦੁਨਿਆਵੀ ਕੰਮ ਧੰਦੇ ਕਰਨੇ ਹਨ ਜਿਨ੍ਹਾਂ ਨੂੰ ਲੱਗਦਾ ਹੈ ਕਿ ਉਹਨਾਂ ਦੇ ਸਵੇਰੇ ਸਵੇਰ ਦੇ ਕੰਮ ਧੰਦੇ ਕਰਨੇ ਬਹੁਤ ਜ਼ਰੂਰੀ ਨੇ ਤਾਂ ਉਹ ਕੰਮ ਧੰਦੇ ਕਰਦੇ ਹੋਇਆ ਨਾਲ-ਨਾਲ ਨਾਮ ਜਪਦੇ ਰਹਿਣਾ ਭਾਵ ਕਿ ਇਸ ਵੇਲੇ ਦਾ ਇੱਕ ਪਲ ਛਿੰਨ ਵੀ ਅਸੀਂ ਬੇਰਥਾ ਨਹੀਂ ਜਾਣ ਦੇਣਾ ਇਸ ਵੇਲੇ ਦੇ ਵਿੱਚ ਜਪੇ ਹੋਏ ਦਾ ਫਲ ਸਾਨੂੰ ਕਈ ਗੁਣਾ ਵਾਦ ਮਿਲਦਾ ਹੈ ਭਾਵੇਂ ਕਿ ਅਸੀਂ ਸਾਰੇ ਦਿਨ ਦੇ ਵਿੱਚ ਨਾਮ ਜਪ ਸਕਦੇ ਹਾਂ ਗੁਰਬਾਣੀ ਦਾ ਪਾਠ ਕਰ ਸਕਦੇ ਹਾਂ ਸਾਡਾ ਮਿਰਥਾ ਨਹੀਂ ਜਾਵੇਗਾ ਪਰ ਅੰਮ੍ਰਿਤ ਵੇਲੇ ਦੀ ਗੱਲ ਵੱਖਰੀ ਹੈ ਅੰਮ੍ਰਿਤ ਵੇਲੇ ਦੇ ਵਿੱਚ ਨਾਮ ਚਾਪੋ ਤਾਂ ਫਲ 10 ਗੁਣਾ ਹੋ ਕੇ ਮਿਲਦਾ ਹੈ ਇਸ ਵੇਲੇ ਦੇ ਵਿੱਚ ਸਾਡਾ ਮਨ ਗੁਰੂ ਚਰਨਾ ਦੇ ਨਾਲ ਜੁੜਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ